ਇੱਕ ਵਾਰ ਫਿਰ ਤੋਂ ਮੁੜ ਹਾਜ਼ਰ ਹੋਏ ਹਾਂ chardikla punjab ਚੈਨਲ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਵਿਧਾਨ ਸਭਾ ਹਲਕਾ ਅਟਾਰੀ ਅਧੀਨ ਆਉਂਦੇ ਪਿੰਡ ਵਡਾਲਾ ਭਿੱਟੇਵੱਡ ਦੇ ਮੌਜੂਦਾ ਸਰਪੰਚ ਮਦਨ ਸਿੰਘ ਨੇ ਪਿੰਡ ਦੇ ਸਾਬਕਾ ਸਰਪੰਚ ਅਤੇ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਸਵਿੰਦਰ ਸਿੰਘ ਟੈਣੀ ਵਡਾਲਾ ਤੇ ਗੰਭੀਰ ਦੋਸ਼ ਲਾਉਂਦਿਆਂ ਕਿਹਾ ਕਿ ਉਕਤ ਵਿਅਕਤੀ ਹਮੇਸ਼ਾ ਹੀ ਗਲਤ ਅਨਸਰਾਂ ਦਾ ਸਾਥ ਦਿੰਦਾ ਹੈ ਅਤੇ ਖੁਦ ਗੈਂਗਸਟਰ ਹੈ, ਜਦੋਂ ਕਿ ਉਹ ਕਹਿ ਰਿਹਾ ਹੈ ਕਿ ਮੈਨੂੰ ਗੈਂਗਸਟਰਾਂ ਵੱਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਰਹੀਆਂ ਹਨ। ਉਨ੍ਹਾਂ ਕਿਹਾ ਕਿ ਪਿੰਡ ਦੇ ਬੂਟਾ ਸਿੰਘ ਦੀ ਭਤੀਜੀ ਨੂੰ ਪਿੰਡ ਦਾ ਇੱਕ ਨੌਜਵਾਨ ਉਧਾਲ ਕੇ ਲੈ ਗਿਆ ਹੈ ਅਤੇ ਉਕਤ ਟੈਣੀ ਵਡਾਲਾ ਨੇ ਐਸ ਐਚ ਓ ਕੋਲ ਮੰਨਿਆ ਸੀ ਕਿ ਉਹ ਲੜਕੀ ਨੂੰ ਵਾਪਸ ਕਰਵਾ ਦੇਵੇਗਾ, ਪਰ ਅਜੇ ਤੱਕ ਲੜਕੀ ਨੂੰ ਵਾਪਸ ਨਹੀਂ ਲਿਆਂਦਾ ਗਿਆ। ਉਨ੍ਹਾਂ ਟੈਣੀ ਵਡਾਲਾ ਤੇ ਪੁਲਿਸ ਦੀ ਵਰਦੀ ਪਾ ਕੇ ਲੁੱਟਾਂ ਖੋਹਾਂ ਕਰਨ ਦੇ ਦੋਸ਼ ਵੀ ਲਾਏ। ਸਰਪੰਚ ਮਦਨ ਸਿੰਘ ਨੇ ਕਿਹਾ ਕਿ ਉਕਤ ਵਿਅਕਤੀ ਨੇ ਪਹਿਲਾਂ ਵੀ ਪਿੰਡ ਦੇ ਕਈ ਵਿਅਕਤੀਆਂ ਤੇ ਝੂਠੇ ਪਰਚੇ ਦਰਜ ਕਰਵਾਏ ਹਨ ਅਤੇ ਹੁਣ ਉਨ੍ਹਾਂ ਤੇ ਦੋਸ਼ ਲਾ ਰਿਹਾ ਹੈ ਕਿ ਇਹ ਮੈਨੂੰ ਧਮਕੀਆਂ ਦਿਵਾ ਰਹੇ ਹਨ, ਜਦੋਂ ਕਿ ਇਸ ਵਿੱਚ ਕੋਈ ਸੱਚਾਈ ਨਹੀਂ ਹੈ। ਇਸ ਸਬੰਧ ਵਿੱਚ ਆਪਣਾ ਸਪੱਸ਼ਟੀਕਰਨ ਦਿੰਦਿਆਂ ਸਾਬਕਾ ਸਰਪੰਚ ਸਵਿੰਦਰ ਸਿੰਘ ਟੈਣੀ ਨੇ ਕਿਹਾ ਕਿ ਪੁਲਿਸ ਦੀ ਵਰਦੀ ਪਾ ਕੇ ਉਸਨੇ ਇੱਕ ਫਿਲਮ ਵਿੱਚ ਅਦਾਕਾਰੀ ਕੀਤੀ ਸੀ, ਜਿਸ ਦਾ ਉਹ ਸਪੱਸ਼ਟੀਕਰਨ ਐਸ ਐਸ ਪੀ ਸਾਹਿਬ ਅਤੇ ਡੀ ਐਸ ਪੀ ਸਾਹਿਬ ਤੱਕ ਪਹਿਲਾਂ ਹੀ ਦੇ ਚੁੱਕਾ ਹੈ ਅਤੇ ਇਹ ਤਸਵੀਰ ਕਰੀਬ ਪੰਦਰਾਂ ਸਾਲ ਪੁਰਾਣੀ ਹੈ। ਉਨ੍ਹਾਂ ਕਿਹਾ ਕਿ ਜੇ ਕੋਈ ਲੁੱਟ ਖੋਹ ਦਾ ਉਕਤ ਵਿਅਕਤੀਆਂ ਦੇ ਕੋਲ ਸਬੂਤ ਹੈ ਤਾਂ ਉਹ ਪੁਲਿਸ ਕੋਲ ਪੇਸ਼ ਕਰਨ। ਪਿੰਡ ਵਡਾਲਾ ਭਿੱਟੇਵੱਡ ਦੇ ਸਰਪੰਚ ਮਦਨ ਸਿੰਘ ਤੇ ਉਨ੍ਹਾਂ ਨਾਲ ਪਿੰਡ ਦੇ ਪੰਚ ਰਜਵੰਤ ਸਿੰਘ ਵਡਾਲਾ, ਬੂਟਾ ਸਿੰਘ ਤੇ ਹੋਰ ਵਿਅਕਤੀ ਸਾਬਕਾ ਸਰਪੰਚ ਟੈਣੀ ਵਡਾਲਾ ਤੇ ਦੋਸ਼ ਲਾਉਂਦੇ ਹੋਏ। ਖਾਸ report madam bureau chief Gurvinder Kaur Gill.
ਵੇਖੋ ਜੀ, ਆਹ ਬੰਦਾ ਜੀ ਸ਼ਰਾਰਤੀ, ਜਿਹੜਾ ਹਰ ਪਿੰਡ ਦੇ ਵਿੱਚ ਅ- ਹਰ ਹਰ ਇੱਕ ਕੰਮ ਦੇ ਵਿੱਚ ਇਹ ਦਖਲਅੰਦਾਜ਼ੀ ਕਰਦਾ ਵਾ, ਗਲਤ ਦੇ ਵਿੱਚ ਦੇ ਵਿਧ ਕੇ ਜਾਂਦਾ ਵਾ ਗਲਤ ਕੰਮ ਦੇ ਵਿੱਚ, ਤੇ ਜਿੱਥੇ ਗਲਤ ਕੰਮ ਹੈ ਇਹਨੇ ਇਹ- ਇਹ- ਇਹਦੇ ਉਹ ਬੰਦੇ ਦਾ ਸਾਥ ਦੇਣਾ ਜਿਹੜਾ ਬੰਦਾ ਗਲਤ ਆ। ਇੱਕ ਤੇ ਇਹ ਧਮਕੀ ਜਿਹੜੀ ਹੈ ਮੈਨੂੰ ਅ, ਅ, ਮੈਂ ਵੀਡੀਓ ਸੁਣੀ ਆ, ਵੀਡੀਓ ਸੁਣੀ ਆ ਦੀ ਵੀ ਇਹ ਧਮਕੀ ਬੜੀ ਦੇ ਰਿਹਾ ਵਾ ਸਾਨੂੰ ਸਾਡੇ ਵੱਲੋਂ, ਵੀ ਇਹ ਧਮਕੀਆਂ ਦਵਾਉਂਦੇ ਆ। ਇਹ ਬੰਦਾ ਬਹੁਤ ਸ਼ਰਾਰਤੀ ਆ। ਆਹ ਵੇਖੋ ਗੈਂਗਸਟਰ ਆ ਗਿਆ ਤੇ ਕਹਿੰਦਾ ਸਾਨੂੰ ਆ। ਆਹ ਵੇਖੋ ਗੈਂਗਸਟਰ, ਇਹ ਗੈਂਗਸਟਰ ਆ ਗਿਆ ਜੀ ਤੇ ਬਹੁਤ ਸ਼ਰਾਰਤੀ ਇਹ ਬੰਦਾ ਵਾ। ਦੂਜਾ ਜਿਹੜਾ ਬੂਟਾ ਸਿੰਘ ਦੀ ਭਤੀਜੀ ਨੂੰ ਭਤੀਜੀ ਨੂੰ ਲੈ ਗਿਆ ਉਹ ਲਾਗੇ ਇਹਨਾਂ ਦਾ ਗੁਆਂਢੀ, ਉਹਦੇ ਵਿੱਚ ਹੀ ਇਹ ਬਹੁਤ ਬਹੁਤ ਉਹਨਾਂ ਦਾ ਸਾਥ ਦੇ ਰਿਹਾ ਵਾ। ਇਹ ਮੰਨ ਕੇ ਆਇਆ ਐਸਐਚਓ ਦੇ ਸਾਹਮਣੇ ਵੀ ਅਸੀਂ ਉਹ ਬੇਟੀ ਨੂੰ ਵਾਪਸ ਕਰਾਵਾਂਗਾ, ਪਰ ਹਾਲੇ ਤੱਕ ਇਹਨੇ ਵਾਪਸ ਨਹੀਂ ਕਰਾਈ।
ਮਸਲਾ ਹੈ?
ਦੇਖੋ ਜੀ, ਇਹ ਤੁਹਾਨੂੰ ਦੱਸਿਆ, ਹੋ ਸਕਦਾ ਨੇ ਆਪ ਹੀ ਆਪਣੇ ਬੰਦੇ ਨੂੰ ਕਿਸੇ ਨੂੰ ਕਿਹਾ ਹੋਵੇ ਵੀ ਮੈਨੂੰ ਕਾਲ ਕਰ ਤੇ ਮੈਂ ਆਹ ਰਿਕਾਰਡਿੰਗ ਕਰਕੇ ਤੇ ਇਹਨਾਂ ਨੂੰ ਬਦਨਾਮ ਕਰਨ ਵਾਸਤੇ ਜਾਂ ਆਪਣੇ ਸਾਨੂੰ ਬਦਨਾਮ ਕਰਨ ਵਾਸਤੇ, ਤਾਂ ਆਪ ਹੀ ਇਹਨੇ ਪਬਲਿਕ ਸਿਟੀ ਲੈਣ ਵਾਸਤੇ ਇਹਨੇ ਧਮਕੀ ਆਪ ਨੂੰ ਦਵਾਈ ਹੈ।
ਕੀ ਉਹਦੇ ਵਿੱਚ ਨੰਬਰ ਨਹੀਂ ਆਇਆ ਉਸ ਬੰਦੇ ਦਾ?
ਨੰਬਰ ਆ ਉਹ।
ਨੰਬਰ ਆਇਆ ਤਾਂ ਫਿਰ ਪੁਲਿਸ ਉਹਦੀ ਵੈਰੀਫਿਕੇਸ਼ਨ ਕਿਉਂ ਨਹੀਂ ਕਰਦੀ?
ਹਾਂਜੀ।
ਤੇ ਪੁਲਿਸ ਇਸ ਗੱਲ ਦਾ ਪਤਾ ਲਾਵੇ ਵੀ ਉਹ ਉਹਨੇ ਕਿ ਆਪ ਕਰੋ ਕਰਵਾਇਆ ਕਿ ਜਾਂ
ਉਹ ਤੇ ਪੁਲਿਸ ਦਾ ਕੰਮ ਹੈ ਜੀ, ਉਹ ਤੇ ਪ- ਆਪੇ ਪੁਲਿਸ ਕਰੇਗੀ ਕੰਮ ਇਹ। ਜੇ ਕੋਈ ਨੰਬਰ ਹੈ, ਜੇ ਕੋਈ ਹੋਰ ਕੇ ਬੰਦੇ ਦਾ ਹੋਊ ਤਾਂ ਆਪੇ ਉਹ ਉਹ ਆਊਗਾ, ਪਰ ਸਾਡਾ ਵਿੱਚ ਦਾ ਨਾਂ ਲੈਣ ਦਾ ਕੀ ਲੋੜ ਆ? ਇਹ ਜੀ ਇਸ ਤਰ੍ਹਾਂ ਹੀ ਲੁੱਟਾਂ ਖੋਹਾਂ ਕਰਦੇ ਆ ਕਿ ਇਸ ਤਰ੍ਹਾਂ ਕਦੇ ਵਰਦੀ ਪਾ ਲਿਆ, ਕਦੇ ਪਿਸਤੌਲ ਫੜ ਲਏ, ਤੇ ਜਿਹੋ ਜਿਹਾ ਨੂੰ ਮਾਹੌਲ ਵਰਤਣਾ ਚਾਹੀ ਅਹ ਹੋਵੇ, ਉਹੋ ਜਿਹਾ ਮਾਹੌਲ ਵਰਤ ਲੈਂਦਾ ਆਪਣਾ। ਜਿੱਥੇ ਇਹਨੂੰ ਪੁਲਿਸ ਵਾਲਾ ਬਣ ਕੇ ਜਾਣਾ, ਇਹਨੇ ਪੁਲਿਸ ਵਾਲਾ ਬਣ ਕੇ ਚੱਲ ਜਾਣਾ। ਜਿੱਥੇ ਇਹਨੇ ਅਹ, ਬੰਦੂਕਾਂ ਫੜ ਕੇ ਜਾਣਾ ਹੋਵੇ, ਬੰਦੂਕਾਂ ਫੜ ਕੇ ਚੱਲ ਜਾਣਾ ਵਾ। ਇਹੋ ਜਿਹਾ ਦਾ ਹਿਸਾਬ ਕਿਤਾਬ ਵੀ ਬੜਾ ਸ਼ਾਤਰ ਬੰਦਾ।
ਕੰਮ ਕਰਦੇ ਪ੍ਰਸ਼ਾਸਨ?
ਅਸੀਂ ਜੀ ਪੁਲਿਸ ਕੋਲੋਂ ਮੰਗ ਕਰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਕਿ ਬੇਟੀ ਵਾਲਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਇਹ ਸਾਡੇ ਜਿਹੜਾ ਝੂਠੇ ਇਲਜ਼ਾਮ ਸਾਡੇ ਤੇ ਲਾਉਂਦਾ ਰਹਿੰਦਾ ਵਾ। ਹਰ ਵੀ ਕੋਈ ਵੀ ਕੰਮ ਹੋ ਜਾਂਦਾ ਤੇ ਸਾਡੇ ਨਾਲ ਅਹ, ਲੈ ਲੈਂਦਾ। ਪਿੱਛੇ ਜਿਹੇ ਨੇ ਸਾ- ਮੇਰੇ ਬੇਟੇ ਦੇ ਝੂਠਾ ਪਰਚਾ ਕਰਵਾਇਆ, ਮਨਜੀਤ ਫੌਜੀ ਦੇ ਝੂਠਾ ਪਰਚਾ ਕਰਵਾਇਆ। ਇਹ ਕਿੰਨੇ ਕੁ ਤੁਹਾਨੂੰ ਦੱਸਾਂ ਦੇ ਕਾਰਨਾਮੇ, ਬਹੁਤ ਕਾਰਨਾਮੇ ਨੇ ਕੀਤੇ ਆ ਜੀ ਝੂਠੇ ਦੇ।